Very simple, but we are making it complicated.
Absolutely right, absolutely right. ਤੁਹਾਨੂੰ ਪਤਾ ਤੁਹਾਡੀ ਜਿਹੜੀ ਇਹ ਸੋਝੀ ਹੈ ਨਾ, ਇਹਦੇ ਕਰਕੇ ਮੈਂ, like, it's the second time and that's the reason I'm here on with you.
Oh, thank you so much.
Otherwise ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਨਹੀਂ, like you know I just keep things very simple. I just ਕਿ ਹੁਣ ਟਿਕਟੌਕ ਕਰਦੇ ਮੈਂ ਬਹੁਤ ਹੈ ਉਹਨਾਂ ਹੀ, ਇਹ ਤੋਂ ਜ਼ਿਆਦਾ ਮੈਂ ਕਰਦੀ ਨਹੀਂ ਬਾਹਲਾ ਕੁਛ ਵੀ।
Thank you so much for, yeah.
You're welcome, you're welcome. But yes, I really like it because ਤੁਹਾਡੇ ਅੰਦਰ ਵੀ ਨਾ ਉਹ ਸਮਾਜ ਦੇ ਅੰਦਰ ਚੇਂਜ ਲਿਆਉਣ ਦੀ, ਸਭ ਨੂੰ ਇੱਕ ਸਿਖਾਉਣ ਦੀ ਇੱਕ ਲਾਲਸਾ ਆ।
ਜੀ ਜੀ ਬਿਲਕੁਲ।
ਔਰ ਜਦੋਂ ਇਹ ਲਾਲਸਾ ਹੋਵੇ ਹਨਾ, ਇਹ ਫਿਰ ਆਪਾਂ ਸਾਰੇ ਇੱਕੋ ਹੀ ਹੁੰਦੇ ਆ ਨਾ, ਲਾਈਕ ਇੱਕੋ ਜਰਨੀ ਹੈ ਫਿਰ ਸਾਡੀ ਸਾਰਿਆਂ ਦੀ ਉਹ।
ਹਾਂਜੀ। ਬਿਲਕੁਲ ਬਿਲਕੁਲ।
ਠੀਕ ਹੈ ਨਾ? ਸੋ ਉਹਦੇ ਵਿੱਚ ਹੁਣ ਜਿਹੜਾ ਪਹਿਲਾ ਰਾ- ਪਹਿਲੀ ਮੈਂ ਗੱਲ ਕੀਤੀ ਸਟੈਪ ਇੱਕ, ਭੰਗੜੇ ਦਾ ਪਹਿਲਾ ਸਟੈਪ ਕੀ ਹੈ?
ਜੀ।
ਸੈਲਫ ਲਵ।
ਸੈਲਫ ਲਵ ਹੋ ਗਿਆ।
ਹੁਣ ਸੈਲਫ ਲਵ ਜਾਂ ਆਪਣੇ ਆਪ ਨੂੰ ਪਿਆਰ।
ਜੀ।
ਹੁਣ ਆਪਣੇ ਆਪ ਨੂੰ ਜਿਹੜਾ ਪਿਆਰ ਹੈਗਾ ਆ, ਉਹ ਜ਼ਰੂਰੀ ਕਿਉਂ ਹੈ?
ਜੀ।
ਉਹ ਜ਼ਰੂਰੀ ਇਸ ਵਾਸਤੇ ਹੈ ਕਿ ਜਿੰਨੇ ਸਾਡੇ ਜਿਹੜੇ ਦੁੱਖ ਨੇ, ਸੰਤਾਪ ਨੇ,
ਹਾਂਜੀ।
ਹੁਣ ਇਹ ਧਿਆਨ ਨਾਲ ਜੇ ਵਿਊਅਰ ਨੇ ਉਹ ਵੀ ਧਿਆਨ ਨਾਲ ਇਸ ਗੱਲ ਨੂੰ ਸੁਣਨ, ਉਹ ਇਸ ਵਾਸਤੇ ਕਿ ਜਿਸ ਵੇਲੇ ਤੁਹਾਨੂੰ ਦੁੱਖ ਜਾਂ ਸੰਤਾਪ ਮਿਲਦਾ ਆ,
ਹਾਂਜੀ।
ਤੁਹਾਡਾ ਮਾਨਸਿਕ ਵਾਧਾ, ਤੁਹਾਡਾ ਜਿਹੜਾ ਦਿਲੀ ਵਾਧਾ, ਇਮੋਸ਼ਨਲ ਵਾਧਾ ਰੁਕ ਜਾਂਦਾ।
ਜੀ।
ਤੁਹਾਡਾ ਸਰੀਰ ਵੱਡਾ ਹੋ ਗਿਆ, ਪਰ ਦਿਲ ਦੇ ਅੰਦਰ ਤੁਸੀਂ ਉਹੀ ਰਹਿ ਗਏ।
ਹਮ। ਹਮ। ਅੰਦਰੂਨੀ ਵਿਕਾਸ ਨਹੀਂ।
ਤੁਹਾਡੇ ਗੁੱਸੇ ਗਿਲੇ ਉਸੇ ਉਮਰ ਦੇ ਰਹਿ ਗਏ।
ਹਮ।
ਇਸੇ ਵਾਸਤੇ ਇੰਨੀਆਂ ਲੜਾਈਆਂ ਨੇ।
ਜੀ।
ਇਸੇ ਵਾਸਤੇ ਇੰਨਾ ਹੀ ਬੋਲ ਕਬੋਲ, ਉੱਚੀ ਬੋਲਣਾ।
ਜੀ ਬਿਲਕੁਲ।
ਹੁਣ ਤੁਸੀਂ ਇਹ ਦੇਖੋ, ਲੋਕੀ ਉੱਚੀ ਕਿਉਂ ਬੋਲਦੇ ਆ?
ਹਮ, ਅੱਛਾ, ਉਹਦਾ ਵੀ ਇੱਕ ਰੀਜ਼ਨ ਇਹਦੇ ਨਾਲ ਜੁੜਿਆ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ, ਉਹਦਾ ਵੀ ਇੱਕ ਰੀਜ਼ਨ ਹੈ। ਉੱਚੀ ਕੋਈ ਐਵੇਂ ਨਹੀਂ ਬੋਲਦਾ।
ਹਾਂਜੀ।
ਅਦਰਵਾਈਜ਼ ਤੇ ਭਾਵੇਂ ਕੋਈ ਗੱਲ ਚੱਲਦੀ ਹੋਵੇ, ਤੁਸੀਂ ਹੌਲੀ ਜਿਹੀ ਬੋਲੋ, ਸਭ ਕੋਈ ਗੱਲ ਸੁਣ ਲੈਂਦਾ।
ਜੀ ਬਿਲਕੁਲ ਬਿਲਕੁਲ।
ਹੁਣ ਉੱਚੀ ਆਪਾਂ ਇਸ ਵਾਸਤੇ ਬੋਲਦੇ ਆ ਕਿ ਭਾਈ ਮੇਰੀ ਗੱਲ ਸੁਣੋ।
ਹਾਂਜੀ।
ਉਹ ਜਿਹੜੀ ਗੱਲ ਹੈ, ਉਹ ਇਹ ਨਹੀਂ ਕਿ ਕਿਸੇ ਹੋਰ ਨੇ ਨਹੀਂ ਗੱਲ ਸੁਣੀ।
ਹਾਂਜੀ।
ਉਹ ਇਨਸਾਨ ਆਪਣੀ ਗੱਲ ਆਪ ਨਹੀਂ ਸੁਣਦਾ ਪਿਆ, ਉਹ ਤਾਂ ਉੱਚੀ ਦਰ ਉੱਚੀ ਬੋਲੀ ਜਾ ਰਿਹਾ ਹੈ।
ਹਮ।
ਉਹ ਇੱਕ ਤਰ੍ਹਾਂ ਦੇ ਨਾਲ ਉਹਦੀ ਜਿਹੜੀ ਆਤਮਾ ਆ, ਉਹਨੂੰ ਸੁਣਾਉਣ ਦੀ ਕੋਸ਼ਿਸ਼ ਕਰਦੀ ਪਈ ਕਿ ਆਪਣੇ ਵੱਲ ਧਿਆਨ ਦੇ, ਪਰ ਉਹ ਹੋਰ ਉੱਚੀ ਹੋ ਜਾਂਦਾ।
ਹਮ। That's the main reason.
You know ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਹੁਤ ਵੱਡਾ ਸਾਈਨ ਆ ਕਿ ਅੰਦਰ ਜਿਹੜਾ ਹੈਗਾ ਨਾ ਦਿਲ, ਉਹ ਪਿਆਸਾ ਆ ਪਿਆਰ ਦਾ।
ਹਾਂਜੀ। ਜੀ।
ਔਰ ਇਹ ਨਹੀਂ ਕਿ ਮਾਂ ਪਿਆਰ ਕਰੂ ਹੁਣ, ਘਰ ਵਾਲੀ ਪਿਆਰ ਕਰੂ, ਬੱਚੇ ਪਿਆਰ ਕਰਨਗੇ ਜਾਂ ਘਰ ਵਾਲਾ ਪਿਆਰ ਕਰੂ ਜਾਂ ਪਿਓ ਪਿਆਰ ਕਰੂ।
ਹਮ। ਹਮ।
ਹੁਣ ਇਹ ਉਹ ਨਹੀਂ ਗੱਲ ਰਹੀ।
ਜੀ।
ਹੁਣ ਜਿਹੜੀ ਇਹ ਆਤਮਾ ਆ, ਇਹ ਇੱਕ ਪਿਆਰ ਮੰਗਦੀ ਹੈ।
ਜੀ।
ਆਪਣੇ ਆਪ ਦਾ,
ਆਪਣੇ ਆਪ ਲਈ।
ਆਪਣੇ ਆਪ ਨੂੰ ਪਿਆਰ ਕਰਨਾ। ਔਰ ਇਹ ਬੜਾ ਸਾਦਾ ਹੈ,
ਤੇ ਸਾਦੇ ਲੱਗਦਾ ਲੋਕਾਂ ਨੂੰ।
ਬਹੁਤ ਸਾਦਾ।
ਬਿਲਕੁਲ।
ਜਿੱਦਣ ਲੋਕੀ ਸਮਝ ਗਏ ਵੀ ਜਿਹੜੀ ਚੀਜ਼ ਸਾਦੀ ਹੈ, ਜੇ ਆਪਾਂ ਉਹ ਰੱਖੀਏ ਨਾ, ਜ਼ਿੰਦਗੀ ਵਧੀਆ ਹੋ ਜੂ, ਉਦਣ ਜ਼ਿੰਦਗੀ ਚੇਂਜ ਹੋਊਗੀ।
ਬਿਲਕੁਲ। ਜੀ ਜੀ।
ਉਹ ਜਦੋਂ ਤੁਸੀਂ ਲਾਈਕ ਜਿੰਦ ਹੈਗੀ ਨਾ ਗੱਲ ਉਹ "all that glitters is not gold", ਹੈ ਨਾ?
ਯਾ।
ਆਪਾਂ ਸੁਣਦੇ ਆਏ ਆ, ਪੜ੍ਹਦੇ ਆਏ ਆ, ਫਿਰ ਵੀ ਆਪਾਂ ਉਹ ਜਿਹੜੀ ਗਲਿਟਰ ਕਰਦੀ ਹੈ ਚੀਜ਼, ਆਪਾਂ ਉਹਦੇ ਪਿੱਛੇ ਭੱਜ ਜਾਂਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਹੈਨਾ? ਉਹ ਆਦਤ ਛੱਡਣੀ ਪੈਣੀ, ਸੋ ਸਾਦਗੀ ਵੱਲ ਤੁਰਨਾ ਪੈਣਾ।
ਹੂੰ ਹੂੰ।
ਜਿਵੇਂ ਆਯੁਰਵੈਦਾ ਵਿੱਚ ਵੀ ਹੈਗਾ, ਸਾਤਵਿਕ, ਤਾਮਸਿਕ।
ਹਾਂਜੀ। ਯਾ।
ਤਾਮਸਿਕ ਹੋ ਗਿਆ ਗਲਿਟਰੀ, ਸਾਤਵਿਕ ਹੋ ਗਿਆ ਸਾਦਾ, ਹੈ ਨਾ?
ਬਿਲਕੁਲ ਬਿਲਕੁਲ।
ਸੋ ਆਪਾਂ ਨੂੰ ਜਦੋਂ ਆਪਣੇ ਕੋਲ ਤਾਂ ਸਦੀਆਂ ਪੁਰਾਣੀਆਂ ਚੀਜ਼ਾਂ ਪਈਆਂ ਹੋਈਆਂ ਨੇ,
ਜੀ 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 ਬਿਲਕੁਲ।
ਹੁਣ ਕੋਈ ਕਹੂਗਾ ਵੀ ਭਾਈ ਮੈਂ ਕਿੱਦਾਂ ਕਿਆ ਕਰਨਾ ਪਿਆਰ, ਲੈ ਮੈਂ ਖੜੇ ਹੋ ਕੇ ਬਸ ਏਦਾਂ ਗੱਲਾਂ ਫੜ ਲਵਾਂ ਆਪਣੀਆਂ, ਹੈ ਆਪਣੇ ਆਪ ਨੂੰ ਬਸ ਚੁੰਮੀਆਂ ਲੈ ਲਾਂ ਆਪਣੀਆਂ।
ਹੂੰ ਹੂੰ ਹੂੰ।
ਇਹ ਹੈ, ਪਰ ਤੁਸੀਂ ਹੁਣ ਕਰ ਨਹੀਂ ਸਕਦੇ ਇਹ, ਕਿਉਂਕਿ ਹੁਣ ਤੁਸੀਂ ਆਪਣੇ ਬੁੱਲ ਥੋੜੀ ਲਾਹ ਕੇ ਲਾਉਂਗੇ।
ਯਾ, ਬਿਲਕੁਲ।
ਕਰਨਾ ਕੀ ਹੈ? ਤੁਹਾਡੇ ਅੰਦਰ ਕਿਉਰਿਓਸਿਟੀ ਹੋਊਗੀ ਹੁਣ।
<laughs> ਜੀ।
ਕਰਨਾ ਇਹ ਹੈ ਕਿ ਬੇਸਿਕਲੀ ਆਪਾਂ ਜਦੋਂ ਸੁੱਤੇ ਉੱਠਦੇ ਹਾਂ, ਸਾਡੇ ਦਿਮਾਗ ਦੇ ਵਿੱਚ ਨਾ ਹੁੰਦੀਆਂ ਨੇ ਵੇਵਸ, ਡੈਲਟਾ ਵੇਵਸ।
ਜੀ।
ਜੇ ਆਪਾਂ ਸੁੱਤੇ ਉੱਠਦੇ ਹਾਂ, ਅਸੀਂ ਜਿਹੜੀ ਗੱਲਾਂ ਕਰਦੇ ਹਾਂ ਆਪਣੇ ਆਪ ਦੇ ਨਾਲ, ਅਗਰ ਅਸੀਂ ਉਹ ਉਸ ਵੇਲੇ ਜਿਹੜੀ ਮੈਂ ਹੁਣ ਤੁਹਾਨੂੰ ਗੱਲ ਦੱਸਣ ਲੱਗੀ ਹਾਂ, ਆਪਾਂ ਉਦੋਂ ਕਰਨੀ ਹੈ, ਆਪਾਂ ਉਹ ਕਰੀਏ ਤੇ ਜਿਹੜਾ ਅੰਦਰ ਉਹ ਸੈਲਫ ਲਵ ਜਾਂ ਸਵੈ ਪਿਆਰ ਜਾਂ ਆਤਮ ਪਿਆਰ ਹੈਗਾ,
ਹਾਂਜੀ। ਹਾਂਜੀ। ਹਾਂਜੀ।
ਉਹ ਖਿੜਨਾ ਸ਼ੁਰੂ ਹੋ ਜਾਂਦਾ। ਉਹ ਫਿਰ ਇਦਾਂ ਜਿਹੜਾ ਕਮਲ ਦਾ ਫੁੱਲ ਖਿੜਦਾ ਨਾ, ਉਹ ਇਦਾਂ ਖਿੜਦਾ ਫਿਰ।
ਜੀ ਜੀ ਬਿਲਕੁਲ। ਹੂੰ।
ਠੀਕ ਹੈ? ਸੋ ਆਪਾਂ ਇਹ ਫੁੱਲ ਖਿੜਾਉਣਾ ਹੈ।
ਜੀ।
ਸੋ ਡੈਲਟਾ ਵੇਵ ਜਿਹੜੀਆਂ ਹੈਗੀਆਂ ਨੇ, ਉਹ ਰਹਿਣੀਆਂ ਨੇ ਬਹੁਤ ਥੋੜੀ ਦੇਰ।
ਹੂੰ।
ਸੋ ਉਧਰੋਂ ਤੁਸੀਂ ਸੁੱਤੇ ਉੱਠੇ, ਨਾਲ ਦੀ ਨਾਲ ਤੁਸੀਂ ਸ਼ੀਸ਼ੇ ਅੱਗੇ ਜਾਣਾ।
ਜੀ।
ਸ਼ੀਸ਼ੇ ਅੱਗੇ ਜਾਂਦੇ ਸਾਰ ਆਪਣੇ ਵੱਲ ਦੇਖ ਕੇ, ਅੱਖਾਂ 'ਚ ਅੱਖਾਂ ਪਾ ਕੇ, ਹੁਣ ਧਿਆਨ ਦੇਣਾ, ਐਸ ਇਹ ਚੀਜ਼ਾਂ ਮਿਸ ਨਹੀਂ ਕਰਨੀਆਂ।
ਜੀ।
ਇਹ ਜਿਹੜੇ ਸਟੈਪਸ ਨੇ ਇਵੇਂ ਦੇ ਇਵੇਂ ਕਰਨੇ, ਔਰ ਜਿਵੇਂ ਮੈਂ ਦੱਸਦੀ ਪਈ ਸੀ, ਇਹ ਸਟੈਪਸ ਜਿਹੜੀ ਮੇਰੀ ਬੁੱਕ ਆਉਂਦੀ ਪਈ ਹੈ, ਉਹਦੇ 'ਚ ਮੈਂ ਐਗਜ਼ੈਕਟਲੀ ਐਵੇਂ ਲਿਖੇ ਹੋਏ ਨੇ, ਤਾਂ ਕਿ ਕੋਈ ਮਿਸ ਨਾ ਕਰੇ ਜ਼ਿੰਦਗੀ ਦੇ ਵਿੱਚ।
ਜੀ। ਜੀ ਜੀ ਬਿਲਕੁਲ।
ਸੋ ਸ਼ੀਸ਼ੇ 'ਚ ਆਪਣੇ ਆਪ ਵੱਲ ਦੇਖ ਕੇ, ਅੱਖਾਂ 'ਚ ਅੱਖਾਂ ਪਾ ਕੇ
ਜੀ।
ਆਪਣੇ ਆਪ ਨੂੰ ਕਹਿਣਾ, ਆਹ ਛੇ ਸੈਂਟੈਂਸ ਜਿਹੜੇ ਮੈਂ ਦੱਸਣ ਲੱਗੀ ਹਾਂ, ਇਹ ਕਹਿਣੇ ਆ, ਐਵੇਂ ਦੇ ਐਵੇਂ ਕਹਿਣੇ ਆ, ਕਿਸੇ ਚੇਂਜ ਨਹੀਂ ਕਹਿਣੇ।
ਜੀ। ਜੀ।
ਇਹ ਨਹੀਂ ਕਹਿਣਾ ਪਹਿਲਾਂ ਪਹਿਲਾ ਕਹਿ ਦਾਂ, ਫਿਰ ਚੌਥਾ ਕਹਿ ਦਾਂ, ਫਿਰ ਦੂਜਾ, ਫਿਰ ਐਵੇਂ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਛੇ ਸੈਂਟੈਂਸ ਬਸ।
ਹਮ, ਜੀ। ਜੀ।
ਪਹਿਲਾ ਹੈਗਾ, ਕਿਉਂਕਿ ਸ਼ੀਸ਼ੇ 'ਚ ਆਪਣੇ ਆਪ।